ਦੋਸਤੋ, ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ ਕਿ ਕਿਸਾਨ ਲੀਡਰਾਂ ਵੱਲੋਂ ਕਾਲ ਦੇ ਦਿੱਤੀ ਗਈ ਹੈ ਕੱਲ੍ਹ ਨੂੰ ਗਿਆਰਾਂ ਵਜੇ ਦਿੱਲੀ ਨੂੰ ਕੂਚ ਕਰਨ ਦੀ, ਉੱਥੇ ਹੀ ਹੁਣ ਜੇਸੀਬੀਆਂ ਵੀ ਪਹੁੰਚ ਗਈਆਂ ਨੇ ਬਾਰਡਰ ਤੇ। ਤੇ ਦੇਖ ਸਕਦੇ ਹੋ ਪ੍ਰਬੰਧ, ਕਿਉਂਕਿ ਜੋ ਅਰਧ ਸੈਨਿਕ ਬਲ ਨੇ ਉਹਨਾਂ ਵੱਲੋਂ ਟਾਇਰਾਂ ਤੇ ਹਮਲਾ ਕੀਤਾ ਜਾਂਦਾ ਹੈ, ਟਾਇਰ ਤੇ ਗੋਲੀ ਮਾਰੀ ਜਾਂਦੀ ਹੈ, ਇਸ ਕਰਕੇ ਪੂਰੇ ਪ੍ਰਬੰਧ ਕੀਤੇ ਗਏ ਨੇ। ਦੇਖ ਸਕਦੇ ਹੋ ਪੂਰੀ ਤਰ੍ਹਾਂ ਤਿਆਰ ਹੈ। ਹਾਂਜੀ, ਤਿਆਰ ਹੈ ਜੀ ਫਿਰ?
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਜਦੋਂ ਸਾਡੇ ਕਿਸਾਨ ਮ- ਲੀਡਰਾਂ ਦਾ ਆਰਡਰ ਹੋਊਗਾ ਜੀ, ਅਸੀਂ ਹੱਕ ਦੇਣੇ ਨੇ।
ਜੇਸੀਬੀ ਫਿਰ ਕਦੋਂ ਭੰਨੂਗੀ ਬਾਰਡਰ ਸਵੇਰੇ? ਤਿਆਰੀਆਂ ਪੂਰੀਆਂ ਨੇ?
ਹਾਂ, ਤਿਆਰੀਆਂ ਪੂਰੀਆਂ ਨੇ। ਇਹ ਤਾਂ ਸਾਨੂੰ ਦ- ਦੂਜੇ ਦੇਸ਼ ਵਾਲੇ ਹੀ ਸਮਝਦੇ ਨੇ, ਪਾਕਿਸਤਾਨ ਦੇ ਬਾਰਡਰ ਤੇ ਨਹੀਂ ਇੰਨੀ ਫੌਜ ਲਾਈ ਜਿੰਨੀ ਇੱਥੇ ਲਾਈ ਇਹਨਾਂ ਦੀ। ਕਿਸਾਨ ਆ ਉਹਦੀਆਂ ਮੰਗਾਂ।
ਸੋ ਤੁਹਾਨੂੰ ਦਿਖਾ ਸਕਦੇ ਹਾਂ ਕਿ ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਗਈਆਂ ਨੇ। ਜੇਸੀਬੀ ਤੇ ਟਾਇਰ ਤੇ ਕੋਈ ਵਾਰ ਨਾ ਹੋਵੇ, ਇਸ ਲਈ ਟਾਇਰਾਂ ਦੇ ਆਲੇ ਦੁਆਲੇ ਵੀ ਪੂਰੀ ਸੇਫਟੀ ਦੇ ਲਈ ਲਗਾਏ ਗਈਆਂ ਨੇ ਸ਼ੀਟਾਂ ਲੋਹੇ ਦੀਆਂ, ਤਾਂ ਕਿ ਕੋਈ ਗੋਲੀ ਵਗੈਰਾ, ਜਿਵੇਂ ਪਹਿਲਾਂ ਵੀ ਟਰੈਕਟਰਾਂ ਦੇ ਵੀ ਟਾਇਰ ਪਾੜੇ ਗਏ ਨੇ, ਉਸ ਤਰ੍ਹਾਂ ਦੀ ਘਟਨਾ ਨਾ ਹੋਵੇ। ਸੋ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਇਸ ਸਮੇਂ ਦਾ ਕੀ ਮਾਹੌਲ ਬਣਿਆ ਹੋਇਆ ਹੈ। ਸੋ ਦੇਖ ਸਕਦੇ ਹੋ ਤੁਸੀਂ ਜੇਸੀਬੀ ਜੋ ਕਿ ਬਿਲਕੁਲ ਸੰਭੂ ਬਾਰਡਰ ਸਾਹਮਣੇ ਹੈ, ਉੱਥੇ ਪਹੁੰਚ ਗਈ ਹੈ ਤੇ ਪਹੁੰਚੀ ਵੀ ਪੂਰੀ ਤਿਆਰੀ ਦੇ ਨਾਲ ਆ। ਤੁਹਾਨੂੰ ਚਾਰੇ ਪਾਸਿਓਂ ਦਿਖਾ ਦਿੰਨੇ ਆ ਕਿ ਕਿਸ ਤਰ੍ਹਾਂ ਦੀ ਪੂਰੀ ਤਿਆਰੀ ਆ, ਸੀਟਾਂ ਲਾਈਆਂ ਗਈਆਂ ਨੇ। ਹਾਂਜੀ, ਕੀ ਕਹਿਣਾ ਚਾਹੋਗੇ? ਜੇਸੀਬੀ ਦੇਖੀ ਆ ਤੁਸੀਂ ਪੂਰੀ ਤਿਆਰੀ ਨਾਲ?
ਪੂਰੀ ਤਿਆਰੀ ਹੈ ਜੀ, ਪੂਰੀ ਤਿਆਰੀ, ਪੂਰੀ ਗੱਜ ਵੱਜ ਕੇ ਜਾਵਾਂਗੇ।
ਸੋ ਦੇਖ ਸਕਦੇ ਹੋ ਬਜ਼ੁਰਗ ਵੀ ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ। ਹੈਂ ਜੀ,
ਸਾਡੀ ਬਿਲਕੁਲ ਤਿਆਰੀ ਆ ਜੀ ਸਵੇਰੇ ਸੁਬਾਹ, ਹਾਂ, ਜਦੋਂ ਆਖਣੇ ਗਿਆਰਾਂ ਵਜੇ ਸਾਡੀ ਤਿਆਰੀ ਹੈ, ਤੋੜਾਂਗੇ ਜੀ, ਤੋੜਾਂਗੇ, ਤੋੜਾਂਗੇ ਜੋ ਕਿ ਹੁਣ ਪੂਰੀ ਸਾਡੀ ਜੋਸ਼।
ਠੀਕ ਹੈ ਜੀ, ਤੋੜੋਗੇ ਸਵੇਰੇ ਗਿਆਰਾਂ ਵਜੇ? ਸੋ ਦੇਖ ਸਕਦੇ ਹੋ ਤੁਸੀਂ ਇੱਥੇ ਸੋ ਪੂਰੀ ਤਿਆਰੀ ਕੀਤੀ ਜਾ ਰਹੀ ਹੈ, ਜਿਸ ਦੇ ਕਰਕੇ ਕਿ ਸੇਫਟੀ ਵੀ ਕੁਝ ਰੱਖੀ ਜਾ ਰਹੀ ਹੈ, ਕਿਉਂਕਿ ਇਹ ਉਹ ਗੱਲਾਂ ਨੇ ਜੋ ਕਿ ਪਹਿਲਾਂ ਨਹੀਂ ਦੱਸਣਾ ਚਾਹੁੰਦੇ, ਡਿਸਕਲੋਜ਼ ਨਹੀਂ ਕਰਨਾ ਚਾਹੁੰਦੇ।
ਕਿਉਂਕਿ ਬਹੁਤ ਚੀਜ਼ਾਂ ਅਜਿਹੀਆਂ ਨੇ ਜਿਹੜੀਆਂ ਹਲੇ ਪਹਿਲਾਂ ਦੱਸਣੀਆਂ ਨਹੀਂ ਬਣਦੀਆਂ। ਸੋ ਬਾਹਰੋਂ ਤੁਸੀਂ ਦੇਖ ਸਕਦੇ ਹੋ ਜੇਸੀਬੀ ਪੂਰੀ ਤਰੀਕੇ ਨਾਲ ਬਾਹਰੋਂ ਲੋਹੇ ਦੀਆਂ ਸੀਟਾਂ ਦੋਹੇ ਸਾਈਡਾਂ ਤੋਂ ਗੇਟ ਤੇ ਸਿਰਫ ਐਂਟਰੀ ਲਈ ਖਾਲੀ ਰੱਖੀ ਗਈ ਹੈ, ਬਾਕੀ ਪੂਰੀ ਤਿਆਰੀ ਦੇ ਵਿੱਚ ਆ। ਟਾਇਰਾਂ ਦੇ ਵਿੱਚ ਵੀ ਬਈ ਬੱਚੇ ਨਾ। ਸੋ ਕਿਸਾਨ ਕਹਿੰਦੇ ਨੇ ਕਿ ਹੁਣ ਕਾਲ ਜੋ ਪਹਿਲੀ ਦਿੱਲੀ ਨੂੰ ਕੂਚ ਦੀ ਹੈ, ਉਹਦੇ ਲਈ ਪਹਿਲੀ ਜੇਸੀਬੀ ਪਹੁੰਚ ਗਈ ਹੈ, ਉਹ ਵੀ ਪੂਰੀ ਤਿਆਰ ਬਰ ਤਿਆਰ, ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ ਤੇ ਕਿਸੇ ਤਰ੍ਹਾਂ ਦੀ ਕੋਈ ਭੰਨ ਤੋੜ ਨਾ ਕੀਤੀ ਜਾ ਸਕੇ ਪੁਲਿਸ ਵੱਲੋਂ।
ਇਹ ਉਹਦੇ ਵਾਲੀ ਆ।
ਇੱਕ ਮਿੰਟ, ਤੁਸੀਂ ਉਹਨਾਂ ਕਿਵੇਂ ਦੀ ਤਿਆਰੀਆਂ ਨੇ ਜੀ?
ਹਾਂਜੀ ਹਾਂਜੀ, ਦੱਸੋ ਵੀਰੇ। ਵੀਰੇ ਫੁੱਲ ਤਿਆਰੀ ਆ ਜੀ।
ਠੀਕ, ਇਹ ਮਤਲਬ ਟਾਇਰਾਂ ਤੇ ਸੀਟਾਂ ਵੀ ਉਧਰੋਂ ਗੋਲੀ ਵਗੈਰਾ, ਜਿਵੇਂ ਪਹਿਲਾਂ ਟਾਇਰਾਂ ਦੇ।
ਪਹਿਲਾਂ ਸੂਏ ਮਾਰ ਦਿੰਦੇ ਸੀ, ਗੋਲੀ ਮਾਰ ਦਿੰਦੇ ਸੀ ਵੀਰੇ, ਟਾਇਰ ਪਾੜ ਜਾਂਦੇ ਸੀਗੇ।
ਠੀਕ ਹੈ ਜੀ।
ਠੀਕ ਆ, ਉਹਦੇ ਲਈ ਆਹ ਸ਼ੀਟਾਂ ਵਗੈਰਾ, ਜਾਲੀਆਂ ਵਗੈਰਾ ਸਾਰੀ ਫੁੱਲ ਤਿਆਰੀ ਆ। ਕਹਿ ਲਓ ਵੀ ਉਹ ਉੱਪਰ ਵੀ ਨਹੀਂ ਚੜ੍ਹ ਸਕਦੇ ਮਸ਼ੀਨ ਦੇ।
ਅੱਛਾ ਜੀ।
ਠੀਕ ਆ, ਜੋ ਮਰਜ਼ੀ ਕਰ ਲੈਣ, ਕੱਲ੍ਹ ਨੂੰ ਤਾਂ ਫਤਿਹ ਕੰਮ ਹੋਣਾ ਹੀ ਹੋਣਾ।
ਕਿੰਨਾ ਕੁ ਟਾਈਮ ਦਾ ਐਸਟੀਮੇਟ ਆ ਵੀ ਖੁੱਲ ਖਾਲੀ ਹੋ ਜਾਊਗਾ ਟਰਾਲੀਆਂ ਲਈ?
ਵੀਰੇ ਇਹਦੇ ਜਿਹੜੇ ਹਿਸਾਬ ਨਾਲ ਆਪਣੇ ਉਰੇ ਸਾਰੇ ਵੀਰ ਪਹੁੰਚੇ ਹੋਏ ਨੇ, ਜਿੰਨੇ ਕ ਆਪਣੇ ਕੋਲ ਸੰਦ ਸਮਾਨ ਨੇ, ਇਹਦਾ ਅੱਧੇ ਘੰਟੇ ਦਾ ਕੰਮ ਨਹੀਂ ਹੈਗਾ।
ਹੋਰ ਵੀ ਪਾਈਪਲਾਈਨਾਂ ਵੀ, ਰੇਡਰ ਵੀ, ਹੋਰ ਵੀ ਜੇਸੀਬੀਆਂ ਵੀ ਆ ਰਹੀਆਂ ਨੇ,
ਹਾਂਜੀ ਹਾਂਜੀ ਵੀਰੇ, ਹੋਰ ਆ ਰਹੀਆਂ ਨੇ, ਦੋ ਤਿੰਨ ਹੋਰ ਚੱਲੀਆਂ ਹੋਈਆਂ ਨੇ ਪਿੱਛੇ ਰਸਤੇ 'ਚ ਸਾਨੂੰ ਮਿਲੀਆਂ, ਬਹੁਤ ਆ ਰਹੀਆਂ ਨੇ।
ਮਤਲਬ ਉਹ ਵੀ ਪੂਰੀ ਤਿਆਰੀ ਐ ਇੱਦਾਂ ਹੀ?
ਪੂਰੀ ਵੀਰੇ ਫੁੱਲ ਤਿਆਰੀ ਆ, ਮਹਾ ਧੂੜ ਕੱਢ ਦਾਂਗੇ।
ਮਤਲਬ ਜੋ ਇੱਕ ਦੋ ਦਿਨਾਂ 'ਚ ਤੇਰਾਂ ਤਰੀਕ ਤੋਂ ਤਜਰਬਾ ਹੋਇਆ, ਉਹ ਸਾਰੀਆਂ ਕਸਰਾਂ ਪੂਰੀਆਂ
ਹਾਂ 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 ਹਾਂ, ਤੈਨੂੰ ਮੈਂ ਦੱਸਿਆ ਉੱਥੇ ਪਹਿਲਾਂ ਵੀ ਇੰਟਰਵਿਊ 'ਚ ਕਹਿ ਕੇ ਆਇਆ ਵੀ ਜਿਹੜਾ ਉਹਨਾਂ ਨੇ ਆਪਣਾ ਇੱਕ ਵੀਰ ਜੱਟ ਭਰਾ ਪੁਲ ਤੋਂ ਸੁੱਟਿਆ, ਜੇ ਅਸੀਂ ਨਾ ਸੁੱਟਿਆ ਅਸੀਂ ਆਪਣੇ ਪਿਓ ਦੇ ਨਹੀਂ ਹੋਵਾਂਗੇ।
ਵੀ ਪੂਰਾ ਬਦਲਾ ਲੈ ਕੇ ਜਾਣਾ, ਬਾਰਡਰ ਵੀ ਤੋੜਨੇ ਨੇ, ਬਦਲਾ ਵੀ ਲੈਣਾ।
ਲੈ ਕੇ ਜਾਣਾ ਉੱਕਣੇ ਬਾਰਡਰ ਵੀ ਮੇਰਾ ਮੇਰਾ ਬਾਰਡਰ ਤੋੜਨ 'ਚ ਘੱਟ ਜ਼ਿਆਦਾ ਉਹ ਆ, ਮੇਰਾ ਇੱਕ ਜਾਣੇ ਨੂੰ ਫੜ ਕੇ ਸਿੱਟਣ ਦਾ ਕੰਮ ਜ਼ਿਆਦਾ ਏ।
ਇਹ ਤੁਹਾਨੂੰ ਐ ਨਹੀਂ ਲੱਗਦਾ ਵੀ ਜਾਣ ਕੇ ਬਦਨਾਮ ਵੀ ਕਰਦੇ ਨੇ? ਕੱਲ ਅਸੀਂ ਖੜੇ ਸੀ, ਨੌਜਵਾਨ ਬਿਲਕੁਲ ਸ਼ਾਂਤ ਖੜੇ ਸੀ, ਉੱਧਰ ਅਨਾਉਂਸਮੈਂਟ ਕਰਨ ਲੱਗੇ, ਕਹਿੰਦੇ ਪੱਥਰ ਨਾ ਮਾਰੋ, ਜਦ ਕਿ ਪੱਥਰ ਕਿਸੇ ਨੇ ਮਾਰਿਆ ਵੀ ਨਹੀਂ ਹੈਗਾ।
ਵੀਰੇ ਜਿਹੜਾ ਬੰਦਾ ਜ਼ਮੀਰੇ ਮਰ ਗਈ ਜਿਹਦੀ, ਉਹ ਕੁਝ ਵੀ ਕਹਿ ਸਕਦਾ। ਉਹ ਕੱਲ ਪੱਥਰ ਕੀ, ਉਹ ਤਾਂ ਕਹਿ ਦੂੰ ਮੇਰੇ ਗੋਲੀ ਮਾਰੀ ਆ। ਜਦ ਆਪਾਂ ਆਪਣੀ ਆਪਾਂ ਨੂੰ ਪਤਾ ਆਪਣੀ ਜ਼ਮੀਰ ਆ, ਆਪਾਂ ਸੱਚੇ ਆ, ਠੀਕ ਨਹੀਂ, ਫਿਰ ਉਹ ਤਾਂ ਕੁਝ ਵੀ ਕਹਿ ਸਕਦੇ ਨੇ। ਹਾਂਜੀ,
ਫਿਰ ਮਤਲਬ ਕਿੰਨੇ ਵਜੇ? ਗਿਆਰਾਂ ਵਜੇ ਕੂਚ ਕਰੋਗੇ?
ਕੱਲ੍ਹ ਨੂੰ ਬਾਰਾਂ ਨਹੀਂ ਗਿਆਰਾਂ ਨਹੀਂ ਬਾਰਾਂ ਵਜੇ ਵੀਰੇ।
ਅੱਛਾ ਜੀ।
ਹਾਂ ਗਿਆਰਾਂ ਨਹੀਂ ਬਾਰਾਂ ਦਾ, ਗਿਆਰਾਂ ਬਾਰਾਂ ਦਾ ਬਸ ਘੰਟੇ ਕੁ ਦਾ ਹੀ ਹੋ ਜਾਊਗਾ, ਬਾਰਾਂ ਵਜੇ ਤੱਕ ਕੰਮ ਫਤਿਹ ਹੋ ਜਾਊਗਾ।
ਕੋਈ ਹੁਣ ਮੌਕਾ ਦੇਣਾ ਸਰਕਾਰ ਨੂੰ ਹੋਰ?
ਹੁਣ ਮੌਕੇ ਦਾ ਮੌਕੇ ਦਾ ਹੁਣ ਕਿੰਨੇ ਕੁ ਦੇ ਲਈਏ ਜੀ?
ਕਿੰਨੇ ਕੁ ਮੌਕੇ ਦੇ ਲਈਏ, ਕਿੰਨੀਆਂ ਕੁ ਅਸੀਂ ਢੂਹੀਆਂ ਆਪਣੀਆਂ ਬਣਾ ਲਈਏ, ਕਿੰਨੇ ਕੁ ਗੋਲੇ ਖਾ ਲਈਏ। ਇਹ ਅਸੀਂ ਵੀ ਜ- ਬੰਦੇ ਆ, ਜਾਨਵਰ ਤਾਂ ਹੈ ਨਹੀਂ। ਸ- ਸਹੀ ਗੱਲ ਆ। ਹੁਣ ਹੁਣ ਨਹੀਂ ਮੌਕਾ, ਹੁਣ ਤਾਂ ਕੰਮ ਸਿਰੇ ਚੱਲੂ ਵੀਰੇ। ਹਾਂ, ਬਾਕੀ ਧੰਨਵਾਦ ਜੀ।
ਧੰਨਵਾਦ। ਸੋ ਤੁਸੀਂ ਦੇਖ ਸਕਦੇ ਹੋ ਜੋ ਨੌਜਵਾਨ ਜੇਸੀਬੀ ਲੈ ਕੇ ਆਏ ਨੇ, ਉਹਨਾਂ ਦਾ ਕਹਿਣਾ ਹੈ ਕਿ ਪੂਰੀਆਂ ਤਿਆਰੀਆਂ ਨੇ।
ਸਾਡੀ ਲੈ ਲਓ ਭਾਈ, ਸਾਡੀ ਵੀ ਲੈ ਲਿਓ ਫੋਟੋ,
ਹਾਂਜੀ, ਕੀ ਕਹਿਣਾ ਜੀ?
ਸਾਡੀ ਵੀ ਲੈ ਲਿਓ ਫੋਟੋ। ਹਾਂ, ਅਸੀਂ ਤੇ ਜਿਆਦੇ ਫੌਜ ਮੋਰਚਾ ਜਿੱਤਣਾ ਹੈ ਦਿੱਲੀ ਦਾ। ਦਿੱਲੀ ਕੂਚ ਕਰਾਂਗੇ ਭਰ ਕੇ, ਬਾਰਾਂ ਵਜੇ ਅਸੀਂ ਆਵਾਂਗੇ ਕਿਸਾਨ ਯੂਨੀਅਨ। ਮੋਦੀ ਦੇ ਹੱਕ ਵਿੱਚ ਨਜਾਇਜ਼ ਸਾਨੂੰ ਹੱਕ ਦੇਵੇ, ਸਾਡੇ ਜਿਹੜੇ ਮਿਲਣੇ ਹੱਕ ਦੇਵੇ ਸਾਨੂੰ।
ਸੋ ਦੇਖ ਸਕਦੇ ਹੋ ਨੌਜਵਾਨਾਂ ਦਾ ਇਹੀ ਕਹਿਣਾ ਹੈ ਕਿ ਬਾਰਡਰ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਕੱਲ੍ਹ ਨੂੰ ਤੋੜੇ ਜਾਣਗੇ। ਹਾਂਜੀ, ਕੀ ਕਹਿਣਾ ਜੀ?
ਅਸੀਂ ਤੇ ਸ਼ਾਂਤਮਈ ਕੱਲ੍ਹ ਨੂੰ ਸਾਡੀ ਜਥੇਬੰਦੀ ਦਾ ਜੋ ਆਦੇਸ਼ ਆ ਉਹਦੇ ਮੁਤਾਬਕ ਅਗਾਂਹ ਵਧਾਂਗੇ, ਭਾਵੇਂ ਕੁਛ ਵੀ ਹੋਵੇ।
ਸ਼ਾਂਤਮਈ ਤਾਂ ਹੋਣਾ ਨਹੀਂ ਜੀ, ਜਦ ਦਿੱਲੀ ਨੂੰ ਕੂਚ ਦਾ ਐਲਾਨ ਕਰਤਾ, ਉਹ ਮੂਹਰੇ ਤਿਆਰੀ ਕਰੀ ਖੜੇ ਨੇ, ਫਿਰ ਉਹ ਸ਼ਾਂਤੀ ਤਾਂ ਫਿਰ ਰਹਿ ਹੀ ਨਹੀਂ ਗਈ। ਸ਼ਾਂਤੀ ਤਾਂ ਹੁਣ ਪਿੱਛੇ ਰਹਿ ਗਈ ਸੰਭੂ ਬਾਰਡਰ ਤੋਂ।
ਨਹੀਂ, ਉਹ ਮੇਰੇ ਛੋਟੇ ਵੀਰ ਇਸ ਤਰ੍ਹਾਂ ਵਾ, ਸ਼ਾਂਤੀ ਉਹਨਾਂ ਵੱਲੋਂ ਤਾਂ ਕੋਈ ਸ਼ਾਂਤੀ ਨਹੀਂ, ਪਰ ਜਿੰਨਾ ਸਾਡੀ ਜਥੇਬੰਦੀ ਸਰਦਾਰ ਪੰਧੇਰ ਸਿੰਘ ਸਾਹਿਬ ਜੀ ਦਾ ਹੁਕਮ ਆ ਉਹਨਾਂ ਦੇ ਅਨੁਸਾਰ ਅਸੀਂ ਤੇ ਸ਼ਾਂਤਮਈ ਜਾਵਾਂਗੇ। ਇਹ ਗੋਲੀਆਂ ਜਿੰਨੀਆਂ ਮਰਜ਼ੀ ਮਾਰ ਲੈਣ।
ਸ਼ਾਂਤੀ ਨਾਲੇ ਬਿਠਾ ਲੈਣੀ ਹੈ ਜੇਸੀਬੀ 'ਚ ਫਿਰ।
ਨਾ ਨਾ, ਉਹ ਜੇਸੀਬੀ ਤੇ ਫਿਰ ਉਹ ਤੋੜਨ ਵਾਸਤੇ ਆ ਨਾ, ਉਹ ਤੇ ਕਿਨੂੰ ਗੋਲਾ ਥੋੜਾ ਮਾਰਨਾ।
ਨਹੀਂ, ਸ਼ਾਂਤੀ ਕਹਿੰਦਾ ਮੈਂ, ਸ਼ਾਂਤੀ ਨਾਲ ਬਿਠਾ ਕੇ ਲੈ ਕੇ ਜਾਣੀ ਆ ਫਿਰ।
ਨਹੀਂ, ਸ਼ਾਂਤੀ ਨਾਲ ਹੀ ਖੜਨੀ ਪੈਣੀ ਸਾਨੂੰ, ਸ਼ਾਂਤੀ ਨਾਲ ਹੀ ਹੁੰਦੀ ਹੈ ਛੋਟੇ ਵੀਰ, ਸ਼ਾਂਤੀ ਤੋਂ ਬਿਨਾਂ ਅਸੀਂ ਕਿਉਂ ਉਹਨਾਂ ਨਾਲ ਲੜ ਤਾਂ ਸਕਦੇ ਨਹੀਂਗੇ।
ਨਹੀਂ, ਲੜਨਾ ਤਾਂ ਆਪਾਂ ਕੀ ਆ, ਚਲੋ ਆਪਾਂ ਤਾਂ ਆਪਣੇ ਹੱਕ ਲੈਣ ਲਈ ਜਾਣਾਗਾ, ਮਤਲਬ ਕਹਿੰਦਾ ਵੀ ਕੱਲ੍ਹ ਨੂੰ ਚੱਕ ਦੇਣੇ ਨੇ ਬਾਰਡਰ ਪੂਰੇ।
ਹਾਂ, ਲੜਨਾ ਕਿ ਨਹੀਂ, ਬਿਲਕੁਲ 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 ਬਿਲਕੁਲ, ਹੱਕ ਲੈਣ ਲਈ ਬਾਰਡਰ ਤੇ ਚੱਕਣੇ ਹੀ ਚੱਕਣੇ ਆ, ਦਿੱਲੀ ਪਹੁੰਚਣਾ ਹੀ ਪਹੁੰਚਣਾ ਵਾ। ਬਾਕੀ ਗੱਲ ਇਹ, ਹੱਕ ਤੇ ਅਸੀਂ ਉਹ ਲੈਣੇ ਜਿਹੜੇ ਅੱਗੇ ਇਹਨਾਂ ਨੂੰ ਮਨਾ ਕੇ ਆਏ ਆ, ਇਹਨਾਂ ਨੇ ਮੰਨੇ ਆ, ਉਹੀ ਹੱਕ ਲੈਣੇ, ਹੋਰ ਨਵੇਂ ਹੱਕ ਤੇ ਸਾਡੇ ਹੈ ਕੋਈ ਨਹੀਂ ਗੇ।
ਹੂੰ
ਹਾਂਜੀ, ਤੇ ਉਹ ਅਸੀਂ ਇਹਨਾਂ ਕੋਲ ਮਨਾ ਕੇ ਆਉਣੇ ਨੇ ਕੱਲ੍ਹ ਨੂੰ। ਵੇਖੋਗੇ ਤੁਸੀਂ ਮਹਾਰਾਜ ਦੀ ਕਿਰਪਾ ਨਾਲ, ਗੁਰੂ ਰਾਮਦਾਸ ਦੀ ਕਿਰਪਾ ਨਾਲ ਕੀ ਬਣਦਾ। ਮਹਾਰਾਜ ਕਿਰਪਾ ਗੁਰੂ ਰਾਮਦਾਸ ਨੇ ਕਰਨੀ ਆ, ਉਹਨੇ ਹੀ ਕਿਰਪਾ ਕਰਨੀ, ਉਹਨੇ ਸਭ ਕੁਝ ਕਰਨਾ।
ਚੜ੍ਹਦੀ ਕਲਾ ਜੀ।
ਜੇ ਅਸੀਂ ਆਖੀ ਅਸੀਂ ਕੁਛ ਨਹੀਂ ਕਰ ਸਕਦੇ, ਨਾ ਸਾਥ ਹੋਣਾ ਹੀ ਆ, ਕਰਨਾ ਉਹਨੇ ਆ ਸਾਰਾ ਕੁਝ, ਨੀਲੀ ਛੱਤ ਵਾਲੇ ਨੇ ਉਹ ਕਰੂਗਾ। ਸਾਨੂੰ ਪੂਰਾ ਉਹਦੇ ਉੱਤੇ ਤਬੱਕਾ ਵਾ, ਉੱਤੇ ਸਾਨੂੰ ਆਸ ਆ, ਉਹ ਸੱਚੇ ਪਾਤਸ਼ਾਹ ਵਾਹਿਗੁਰੂ ਸਾਨੂੰ ਦਿੱਲੀ ਪਹੁੰਚਾਊਗਾ। ਦਿੱਲੀੋਂ ਵਾਪਸ ਹੱਕ ਲੈ ਕੇ ਤੁਹਾਂ ਉੱਥੇ ਹੀ ਹੋਣਾ ਸਾਡੇ ਨਾਲ ਹੀ, ਉੱਥੋਂ ਅਸੀਂ ਆਵਾਂਗੇ ਵਾਪਸ।
ਇੱਥੇ ਹੀ ਅੱਜ ਦਾ ਤੇਰਾਂ ਤਰੀਕ ਦਾ ਇੱਥੇ ਹੀ ਹੈ ਜੀ।
ਇਹ ਇੱਥੇ ਆਵਾਂਗੇ ਤੇਰਾਂ ਤਰੀਕ ਦੇ ਨਹੀਂ, ਗਿਆਰਾਂ ਤਰੀਕ ਦੇ ਤੁਰੇ ਹਾਂ ਅਸੀਂ।
ਹਾਂ, ਮੈਂ ਗੱਲ ਹੋਈ ਆ ਗੁਰਦਾਸਪੁਰ ਤੋਂ ਆਏ ਹੋ।
ਹਾਂ, ਅਸੀਂ ਅੰਮ੍ਰਿਤਸਰ ਤੋਂ ਅੱਗੋਂ ਆਏ ਹਾਂ, ਅਟਾਰੀ ਵਾਹਗਾ ਬਾਰਡਰ ਤੋਂ।
ਮੈਂ ਅਸੀਂ ਗੱਲ ਕਰਦੀ ਆਏ ਆ ਰਾਹ 'ਚ ਸ਼ੁਰੂ ਤੋਂ ਹੀ, ਉਹ ਸਾਰਿਆਂ ਨੇ ਦੱਸਿਆ ਵੀ ਦਸ ਗਿਆਰਾਂ ਤਰੀਕ ਦੇ ਤੁਰੇ ਹੋਏ ਆ
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹਾਂ, ਗਿਆਰਾਂ ਪਹਿਲੀ ਰਾਤ ਅਸੀਂ ਬਿਆਸ ਰਹੇ ਹਾਂ, ਦੂਜੀ ਰਾਤ ਅਸੀਂ ਰਹੇ ਹਾਂ ਫਤਿਹਗੜ੍ਹ ਸਾਹਿਬ ਦੇ ਅੱਗੇ, ਫਤਿਹਗੜ੍ਹ ਸਾਹਿਬ ਤੋਂ ਕੋਈ ਪੰਜ ਛੇ ਕਿਲੋਮੀਟਰ ਅੱਗੇ ਰੋਡ ਦੇ ਉੱਤੇ।
ਫਤਿਹਗੜ੍ਹ ਸਾਹਿਬ। ਠੀਕ ਹੈ ਜੀ।
ਤੇ ਸੰਗਤਾਂ ਨੇ ਉੱਥੇ ਵੀ ਰਾਤ ਲੰਗਰ ਦੀਆਂ ਕਿਤੇ ਕੋਈ ਗੱਲਾਂ ਹੀ ਨਹੀਂ ਕੀਤੀਆਂ, ਇੰਨਾ ਮਤਲਬ ਉਹਨਾਂ ਸਾਡਾ ਇਸ਼ਨਾਨ ਪਾਣੀ ਦਾ ਲੰਗਰ ਦਾ ਪ੍ਰਬੰਧ ਕੀਤਾ। ਇਸੇ ਤਰ੍ਹਾਂ ਹੀ ਹੁਣ ਤੁਸੀਂ ਵੇਖਣ ਡਏ ਜੋ ਉਦੋਂ ਤੇ ਤੇਰਾਂ ਤਰੀਕ ਦੇ ਇੱਥੇ ਡਟੇ ਆ, ਤੇ ਅੱਗੇ ਜਾਵਾਂਗੇ ਜਾਵਾਂਗੇ ਉਹ ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ। ਹਾਂ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਸੋ ਦੇਖ ਸਕਦੇ ਹੋ ਪਹਿਲੀ ਜੇਸੀਬੀ ਪਹੁੰਚ ਗਈ ਆ ਸੰਭੂ ਬਾਰਡਰ ਤੇ ਪੂਰੇ ਜੋਰਾਂ ਸ਼ੋਰਾਂ ਦੇ ਨਾਲ, ਪੂਰੀ ਤਿਆਰੀ ਦੇ ਨਾਲ, ਪੂਰਾ ਡਟ ਕੇ, ਕਿਉਂਕਿ ਜਿਹੜੀਆਂ ਕਮੀਆਂ ਪੇਸ਼ੀਆਂ ਦੇਖੀਆਂ ਗਈਆਂ ਨੇ, ਉਹਨਾਂ ਵੱਲੋਂ ਜਿਹੜੇ ਹਮਲੇ ਕੀਤੇ ਗਏ ਨੇ, ਉਸ ਦੀ ਪੂਰੀ ਤਿਆਰੀ ਕਰਕੇ ਇਹ ਜੇਸੀਬੀ ਆਈ ਹੈ।
ਕਿ ਟਾਇਰਾਂ ਤੇ ਵੀ ਦੇਖ ਸਕਦੇ ਹੋ ਲਗਾਏ ਗਏ ਨੇ ਲੋਹੇ ਦੀਆਂ ਸੀਟਾਂ ਤਾਂ ਕਿ ਕੋਈ ਗੋਲੀ, ਕੋਈ ਸੂਆ ਨਾ ਮਾਰ ਸਕੇ। ਤੇ ਗੱਲਬਾਤ ਹੋਈ ਹੈ ਜੇਸੀਬੀ ਜਿਹੜੇ ਨੌਜਵਾਨ ਲੈ ਕੇ ਆਏ ਨੇ ਉਹਨਾਂ ਨਾਲ ਵੀ, ਉਹ ਕਹਿੰਦੇ ਵੀ ਇਸ ਤਰ੍ਹਾਂ ਦੀ ਤਿਆਰੀ ਆ ਵੀ ਮਸ਼ੀਨ ਦੇ ਉੱਪਰ ਵੀ ਨਹੀਂ ਕੋਈ ਚੜ੍ਹ ਸਕੂਗਾ। ਸੋ ਪਹਿਲੀ ਜੇਸੀਬੀ ਤੁਸੀਂ ਦੇਖ ਰਹੇ ਹੋ ਸੰਭੂ ਬਾਰਡਰ ਤੇ ਜੋ ਪਹੁੰਚ ਗਈ ਆ ਪੂਰੀ ਤਿਆਰੀ ਦੇ ਨਾਲ ਬਾਰਡਰ ਤੋੜਨ ਦੇ ਲਈ। ਸੋ ਚਾਰੇ ਪਾਸੇ ਪੂਰੀ ਤਿਆਰੀ ਦੇ ਨਾਲ ਸੀਟਾਂ ਵੀ ਲੋਹੇ ਦੀਆਂ, ਹਰ ਪਾਸੇ ਵੀ ਕਿਸੇ ਪਾਸਿਓਂ ਵੜ ਨਾ ਸਕੇ ਕੋਈ ਪੱਥਰ ਕਿਸੇ ਤਰ੍ਹਾਂ ਦਾ ਨਾ ਲਾ ਸਕੇ। ਸੋ ਸਟਾਰਟ ਹੋ ਗਈ ਆ, ਦੇਖ ਸਕਦੇ ਹੋ ਪਹਿਲੀ ਜੇਸੀਬੀ ਜੋ ਕਿ ਆਈ ਹੈ ਸੰਭੂ ਬਾਰਡਰ ਤੇ ਸਟਾਰਟ ਹੋ ਚੁੱਕੀ ਹੈ। ਸੋ ਨੌਜਵਾਨ ਜੇਸੀਬੀ ਲੈ ਕੇ ਆਏ ਨੇ, ਸਟਾਰਟ ਹੋ ਚੁੱਕੀ ਹੈ ਇਸ ਸਮੇਂ ਜੇਸੀਬੀ।
ਦਸਾਂ ਮਿੰਟਾਂ 'ਚ ਕਰੋ ਕਲੀਅਰ।
ਹਾਂਜੀ,
ਓਏ ਤਾਂ ਦਸ ਮਿੰਟ ਦੇ ਵਿੱਚ ਕਲੀਅਰ ਹੋ ਜਾਣਾ ਹੈ। ਇਹ ਸਿੰਘ ਮੁੜਦੇ ਕਿਤੇ ਜਿਹੜੇ ਚੱਲ ਪਏ? ਇਹ ਕਈ ਵਾਰ ਪਹਿਲਾਂ ਦਿੱਲੀ ਜਿੱਤੀ, ਅੱਜ ਕੋਈ ਨਵੀਂ ਜਿੱਤਣੀ ਇਹਨਾਂ। ਬਹੁਤ ਤਜਰਬੇ ਨੇ ਇਹਨਾਂ ਦੇ। ਇਹ ਤਾਂ ਦਸਾਂ ਮਿੰਟਾਂ 'ਚ ਧੱਕ ਦਿਆਂਗੇ। ਦਸ ਮਿੰਟ ਚਾਹੀਦੇ ਸਾਨੂੰ, ਗਿਆਰ੍ਹਵਾਂ ਮਿੰਟ ਨਹੀਂ। ਦਸਾਂ ਮਿੰਟਾਂ ਦੇ ਵਿੱਚ ਆਰ ਪਾਰ ਹੋ ਜਾਊਗਾ ਕੰਮ। ਸੰਗਤਾਂ ਵੇਖੋ ਤੁਸੀਂ, ਵਿਖਾਓ ਜਨਤਾ ਨੂੰ, ਕੋਈ ਡਰਨ ਵਾਲੀ ਗੱਲ ਆ? ਪਿੱਛੇ ਦਿਖਾਓ ਕਿੰਨੇ ਕਿਲੋਮੀਟਰਾਂ 'ਚ ਆ।
ਤਕਰੀਬਨ ਪੰਦਰਾਂ ਤੋਂ ਵੀਹ ਕਿਲੋਮੀਟਰ ਤੱਕ ਇਸੇ ਤਰ੍ਹਾਂ ਹੀ ਟਰਾਲੀਆਂ ਲੱਗੀਆਂ ਹੋਈਆਂ ਨੇ।
ਰਾਤ ਰਾਤ ਵੇਖਿਓ ਜੀ, ਪੰਜ ਸੱਤ ਕਿਲੋਮੀਟਰ ਜੇ ਪਿੱਛੇ ਨਾ ਹੋਰ ਚਲੇ ਗਏ ਤਾਂ ਸਾਨੂੰ ਦੱਸਿਓ। ਰਾਤ ਰਾਤ ਵੇਖਿਓ ਕੀ ਬਣਦਾ ਇੱਥੇ। ਇਹ ਗੁਰੂ ਰਾਮਦਾਸ ਦੀ ਨਗਰੀ ਤੋਂ ਚੱਲੇ ਨੇ, ਇਹ ਨਹੀਂ ਡਰਦੇ।
ਅਰਦਾਸ ਕਰਕੇ ਚੱਲੇ ਨੇ।
ਬਿਲਕੁਲ ਜੀ, ਅਰਦਾਸ ਕਰਕੇ ਹੀ ਤੁਰਾਂਗੇ। ਜਦੋਂ ਤੁਰੇ ਵੀ ਉਦੋਂ ਵੀ ਅਰਦਾਸ ਕਰਕੇ ਹੀ ਤੁਰਾਂਗੇ। ਠੀਕ ਹੈ ਜੀ, ਧੰਨਵਾਦ ਤੁਹਾਡਾ।
ਠੀਕ, ਧੰਨਵਾਦ। ਸੋ ਦੋਸਤੋ, ਸਿੱਧੀਆਂ ਤਸਵੀਰਾਂ ਦੇਖ ਰਹੇ ਹੋ ਸੰਭੂ ਬਾਰਡਰ ਤੋਂ, ਜਿੱਥੇ ਕਿ ਤੁਸੀਂ ਦੇਖਿਆ ਜੇਸੀਬੀ ਵੀ ਪਹੁੰਚ ਚੁੱਕੀ ਹੈ ਪੂਰੀ ਤਿਆਰੀ ਦੇ ਨਾਲ ਤੇ ਉੱਥੇ ਹੀ ਪੋਕਲੈਨ ਮਸ਼ੀਨ ਵੀ, ਜੋ ਕਿ ਕਹਿ ਸਕਦੇ ਹਾਂ ਮਿੰਟਾਂ ਸਕਿੰਟਾਂ ਦੀ ਹੀ ਗੱਲ ਹੈ ਬਾਰਡਰ ਤੋਂ ਹੁਣ ਪਾਰ ਜਾਣਾ। ਪੋਕਲੈਨ ਮਸ਼ੀਨ ਵੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਪੋਕਲੈਨ ਮਸ਼ੀਨ ਵੀ ਪਹੁੰਚ ਚੁੱਕੀ ਹੈ ਬਾਰਡਰ ਦੇ ਉੱਪਰ। ਪੋਕਲੈਨ ਮਸ਼ੀਨ ਵੀ ਪੂਰੀ ਤਿਆਰੀ ਦੇ ਨਾਲ ਹੈ, ਕਿਉਂਕਿ ਜਿਸ ਤਰ੍ਹਾਂ ਸੂਏ ਮਾਰੇ ਜਾਂਦੇ ਨੇ, ਗੋਲੀਆਂ ਮਾਰੀ ਜਾਂਦੀਆਂ ਨੇ ਟਾਇਰਾਂ ਤੇ, ਤੇ ਇਸ ਤਰ੍ਹਾਂ ਪਹਿਲਾਂ ਹੀ ਹੁਣ ਲੋਹੇ ਦੀਆਂ ਸੀਟਾਂ ਲਾ ਕੇ ਲਿਆਂਦੀ ਗਈ ਹੈ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਆ ਜਾਵੇ। ਪੋਕਲੈਨ ਮਸ਼ੀਨ ਵੀ ਤੁਹਾਨੂੰ ਚਾਰੇ ਪਾਸੇ ਦਿਖਾ ਦਿੰਦੇ ਆ ਪੂਰੀ ਤਿਆਰੀ ਦੇ ਨਾਲ ਬਾਰਡਰ ਤੋੜਨ ਦੇ ਲਈ, ਕਿਉਂਕਿ ਕਿਸਾਨ ਜੋ ਲੀਡਰ ਨੇ ਕਿਸਾਨ ਜਥੇਬੰਦੀਆਂ ਦੇ, ਉਹਨਾਂ ਵੱਲੋਂ ਹਰੀ ਝੰਡੀ ਦਿੱਤੀ ਗਈ ਹੈ ਕੱਲ੍ਹ ਨੂੰ ਦਿੱਲੀ ਕੂਚ ਕਰਨ ਦੀ। ਸੋ ਕੱਲ੍ਹ ਨੂੰ ਵੀ ਤੁਹਾਨੂੰ ਲਾਈਵ ਤਸਵੀਰਾਂ ਦਿਖਾਵਾਂਗੇ, ਬਣੇ ਰਹਿਣਾ Unlimited Gyan ਦੇ ਨਾਲ। ਤੁਸੀਂ ਪੋਕਲੈਨ ਮਸ਼ੀਨ ਦੇਖ ਰਹੇ ਹੋ।
ਉਹ ਦੇਖ ਸਕਦੇ ਹੋ ਪੂਰੀ ਤਿਆਰੀ ਦੇ ਵਿੱਚ ਪੋਕਲੈਨ ਮਸ਼ੀਨ, ਜਿਹਦੇ ਉੱਪਰ ਕਿ ਲੋਹੇ ਦੀਆਂ ਸ਼ੀਟਾਂ ਵੀ ਲਗਾਈਆਂ ਗਈਆਂ ਨੇ ਤਾਂ ਕਿ ਕੋਈ ਗੋਲੀ ਵਗੈਰਾ ਦਾ ਅਸਰ ਨਾ ਹੋਵੇ, ਜੋ ਫੌਜੀਆਂ ਦੇ ਵੱਲੋਂ ਉਧਰੋਂ ਕੀਤਾ ਜਾਂਦਾ ਹੈ।
ਆਪਣੇ ਕੋਲ ਜਰਨੈਲ ਸਿੰਘ ਜੀ ਮਾਣਕ ਪਹੁੰਚੇ, ਆਓ ਉਹਨਾਂ ਨੂੰ ਸਰਵਣ ਕਰੀਏ। ਜਰਨੈਲ ਸਿੰਘ ਜੀ ਮਾਣਕ।